ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਦੀਆਂ। ਕੱਲੀ ਕੱਲੀ ਤਸਵੀਰ ਤੁਹਾਨੂੰ ਸਾਂਝੀ ਕਰਾਂਗੇ ਕਿਉਂਕਿ ਅ, ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਦੂਸਰੀ ਵਾਰ ਰਾਸ਼ਟਰਪਤੀ ਬਣਨ ਉੱਤੇ ਗੈਰ ਪ੍ਰਵਾਸੀਆਂ ਤੇ ਵੱਡੀ ਕਾਰਵਾਈ ਜਿਹੜੀ ਕੀਤੀ ਗਈ ਹੈ। ਤੁਸੀਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੀਆਂ। ਅੱਜ ਦੋ ਸੌ ਪੰਜ ਦੇ ਕਰੀਬ ਜਿਹੜੇ ਕਿ ਗੈਰ ਪ੍ਰਵਾਸੀ ਭਾਰਤੀ ਜਿਹੜੇ ਅਮਰੀਕਾ ਵਿੱਚ ਠਹਿਰੇ ਸੀ, ਅ, ਦੋ ਨੰਬਰ ਜਾਂ ਦੂਸਰੇ ਤਰੀਕੇ ਦੇ ਨਾਲ ਜਿਹੜੇ ਕਿ ਉੱਥੇ ਅਮਰੀਕਾ ਵਿੱਚ ਸਨ, ਉਹਨਾਂ ਦੇ ਖਿਲਾਫ ਵੱਡੀ ਕਾਰਵਾਈ ਜਿਹੜੀ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਏਅਰਫੋਰਸ ਦਾ ਜਿਹੜਾ ਕਿ ਅਮਰੀਕਾ ਦਾ ਜਹਾਜ਼ ਅੰਮ੍ਰਿਤਸਰ ਦੀ ਧਰਤੀ ਤੋਂ ਉਤਰ ਚੁੱਕਿਆ ਵਾ ਅਤੇ ਦੋ ਸੌ ਪੰਜ ਦੇ ਕਰੀਬ ਜਿਹੜੇ ਗੈਰ ਭਾਰਤੀ ਨੇ ਉਹਨਾਂ ਨੂੰ ਜਿਹੜਾ ਕਿ ਅੱਜ ਅੰਮ੍ਰਿਤਸਰ ਲਿਆਂਦਾ ਗਿਆ ਵਾ ਅੰਤਰਰਾਸ਼ਟਰੀ ਹਵਾਈ ਅੱਡੇ ਤੇ। ਇੱਥੋਂ ਜਿਹੜਾ ਕਿ ਮੈਂ ਕਹਿ ਸਕਦਾ ਵਾ ਵੀ ਇਹ ਜਿਹੜੇ ਅ, ਭਾਰਤੀ ਨੇ ਵੱਡੀ ਤਾਦਾਦ ਵਿੱਚ ਇਹਨਾਂ ਦੇ ਕਾਗਜ਼ਾਤ ਵਗੈਰਾ ਚੈੱਕ ਕੀਤੇ ਜਾਣਗੇ। ਇਮੀਗ੍ਰੇਸ਼ਨ ਜਿਹੜੀ ਆ ਇਹਨਾਂ ਦੇ ਕੱਲੀ ਕੱਲੀ ਡਿਟੇਲ ਵਗੈਰਾ, ਇਹਨਾਂ ਦੇ ਡਾਕੂਮੈਂਟ ਜਿਹੜਾ ਚੈੱਕ ਕੀਤੇ ਜਾਣਗੇ ਅਤੇ ਉਸ ਤੋਂ ਬਾਅਦ ਜਿਹੜਾ ਕਿ ਇਹਨਾਂ ਨੂੰ ਉਹਨਾਂ ਦੇ ਘਰਾਂ ਦੇ ਹਵਾਲੇ ਅ, ਘਰਦਿਆਂ ਦੇ ਹਵਾਲੇ ਕੀਤਾ ਜਾਊਗਾ। ਤੇ ਖਾਸ ਕਰਕੇ ਮੈਂ ਦੱਸਾਂ, ਮੈਂ ਦਰਸ਼ਕਾਂ ਨੂੰ ਸਾਂਝਾ ਕਰਦਾ ਵੀ ਇਹਨਾਂ ਵਿੱਚੋਂ ਕਈ ਹਰਿਆਣੇ ਦੇ ਵੀ ਰਹਿਣ ਵਾਲੇ ਨੇ, ਅ, ਪੰਜਾਬ ਦੇ ਵੀ ਨੇ, ਚੰਡੀਗੜ੍ਹ ਦੇ ਵੀ ਨੇ ਤੇ ਮਹਾਰਾਸ਼ਟਰ ਦੇ ਵੀ ਨੇ, ਵੱਖ-ਵੱਖ ਇਲਾਕਿਆਂ ਵਿੱਚ ਵੀ ਨੇ। ਇਸ ਕਰਕੇ ਇਹਨਾਂ ਦੇ ਡਾਕੂਮੈਂਟ ਜਿਹੜੇ ਨੇ, ਅ, ਕਾਗਜ਼ਾਤ ਇਮੀਗ੍ਰੇਸ਼ਨ ਕੱਲੀ ਕੱਲੀ ਚੈੱਕ ਕਰੇਗੀ। ਅਤੇ ਜੇਕਰ ਪੁਲਿਸ ਦੀ ਗੱਲ ਕਰੀਏ, ਪੁਲਿਸ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਨੇ, ਵੱਡੇ ਅਧਿਕਾਰੀ ਪੁਲਿਸ ਦੇ ਪਹੁੰਚੇ ਨੇ। ਤੇ ਮੈਂ ਸਭ ਤੋਂ ਵੱਡੀ ਜ਼ਰੂਰ ਆਪਾਂ ਤਸਵੀਰ ਸਾਂਝੀ ਕਰਦਾ ਇੱਥੇ ਜਿਹੜੇ ਕਿ ਇਹਨਾਂ ਦੇ ਜੇਕਰ ਕੋਈ ਇਹਨਾਂ ਦੇ ਖਿਲਾਫ ਕੋਈ ਮੁਕੱਦਮਾ ਜਾਂ ਇਹਨਾਂ ਦੇ ਖਿਲਾਫ ਕੋਈ ਕ੍ਰਿਮੀਨਲ ਰਿਕਾਰਡ ਜਿਹੜਾ ਪੈਦਾ ਕੀਤਾ ਜਾਊਗਾ ਹੁੰਦਾ ਤੇ ਇਹਨਾਂ ਦੇ ਖਿਲਾਫ ਬਣਦੀ ਜਿਹੜੀ ਇਹ ਕਾਰਵਾਈ ਆ ਪੁਲਿਸ ਵੱਲੋਂ ਕੀਤੀ ਜਾਣੀ ਆ। ਹਜੇ ਤੱਕ ਇਸ ਕਰਕੇ ਹਜੇ ਤੱਕ ਇਹਨਾਂ ਨੂੰ ਜਿਹੜਾ ਮੀਡੀਆ ਤੋਂ ਬਹੁਤ ਦੂਰ ਰੱਖਿਆ ਗਿਆ ਵਾ। ਤੇ ਪੁਲਿਸ ਦੀ ਗੱਲ ਕਰੀਏ, ਪੁਲਿਸ ਨੇ ਪੂਰੀ ਨਾਕਾਬੰਦੀ ਕੀਤੀ ਹੋਈ ਆ। ਪੁਲਿਸ ਦੇ ਵੀ ਜਿਹੜੇ ਆਲਾ ਅਧਿਕਾਰੀ ਨੇ ਉੱਥੇ ਪਹੁੰਚੇ ਨੇ ਅਤੇ ਅੰਦਰ ਮੀਟਿੰਗ ਹੋ ਚੁੱਕੀ ਆ। ਤੇ ਏਅਰਪੋਰਟ ਦਾ ਜਿਹੜਾ ਕਿ ਜਹਾਜ਼ ਆ ਉਹ ਵੀ ਜਿਹੜਾ ਕਿ ਉਤਰ ਚੁੱਕਿਆ ਵਾ, ਜਿਹੜਾ ਕਿ ਅਮਰੀਕਾ ਚੱਲਿਆ ਸੀ। ਅਮਰੀਕਾ ਦੇ ਜਿਹੜੇ ਰਾਸ਼ਟਰਪਤੀ ਨੇ ਡੋਨਲਡ ਟਰੰਪ, ਉਹਨਾਂ ਵੱਲੋਂ ਦੂਸਰੀ ਵਾਰੀ ਜਿਹੜੇ ਕਿ ਰਾਸ਼ਟਰਪਤੀ ਬਣਨ ਤੇ ਵੱਡੀ ਜਿਹੜੀ ਕਾਰਵਾਈ ਕੀਤੀ ਗਈ ਆ ਗੈਰ ਪ੍ਰਵਾਸੀਆਂ ਤੇ, ਜਿਹੜੇ ਕਿ ਦੂਸਰੀ ਅ, ਦੋ ਜਿਹੜੇ ਕਿ ਦੋ ਨੰਬਰ ਦੇ ਨਾਲ ਜਿਹੜੇ ਸੀ ਅਮਰੀਕਾ ਪਹੁੰਚੇ ਸੀ, ਚਾਹੇ ਉਹ ਡੋਂਕੀ ਲਾ ਕੇ ਪਹੁੰਚੇ ਸੀ, ਚਾਹੇ ਉਹ ਗਲਤ ਤਰੀਕੇ ਨਾਲ ਪਹੁੰਚੇ ਸੀ, ਉਹਨਾਂ ਤੇ ਵੱਡੀ ਜਿਹੜੀ ਕਾਰਵਾਈ ਕੀਤੀ ਗਈ ਆ। ਤੁਸੀਂ ਤਸਵੀਰਾਂ ਤੁਹਾਨੂੰ ਕੱਲੀ ਕੱਲੀ ਸਾਂਝੀ ਕਰ ਰਹੇ ਹਾਂ। ਅਤੇ ਪੁਲਿਸ ਦੇ ਵਿੱਚ ਜੇ ਗੱਲ ਕਰੀਏ, ਪੰਜਾਬ ਪੁਲਿਸ ਦੇ ਆਲਾ ਅਧਿਕਾਰੀ, ਪੁਲਿਸ ਵੱਲੋਂ ਵੱਡੇ ਜਿਹੜੇ ਇੰਤਜ਼ਾਮ ਕੀਤੇ ਗਏ ਨੇ, ਬੈਰੀਕੇਡ ਲਗਾਏ ਗਏ ਨੇ ਥਾਂ ਥਾਂ ਤੇ। ਤੁਸੀਂ ਦੇਖ ਸਕਦੇ ਹੋ ਪੁਲਿਸ ਫੋਰਸ ਜਿਹੜੀ ਲਗਾਈ ਗਈ ਆ ਅਤੇ ਪੁਲਿਸ ਦੇ ਅਧਿਕਾਰੀ ਜਿਹੜੇ ਵੱਡੇ ਨੇ ਉਹਨਾਂ ਵੱਲੋਂ ਵੀ ਜਿਹੜੀਆਂ ਮੀਟਿੰਗਾਂ ਕੀਤੀ ਗਈਆਂ ਨੇ। ਤੇ ਜੇਕਰ ਗੱਲ ਕਰੀਏ ਏਜੰਸੀਆਂ ਦੀ, ਏਜੰਸੀਆਂ ਵੀ ਵੱਡੀਆਂ ਤਾਦਾਦ ਵਿੱਚ ਸੈਂਟਰ ਦੀਆਂ ਪਹੁੰਚੀਆਂ ਨੇ, ਐਨਆਈਏ ਜਾਂ ਹੋਰ ਜਿਹੜੀਆਂ ਏਜੰਸੀਆਂ ਵੀ ਇਹਨਾਂ ਪਹੁੰਚੀਆਂ ਨੇ। ਇਹਨਾਂ ਤੋਂ ਜਿਹੜੇ ਪਹੁੰਚੇ ਨੇ ਇਸ ਟਾਈਮ ਜਿਹੜੇ ਗੈਰ ਪ੍ਰਵਾਸੀ ਭਾਰਤੀ ਪਹੁੰਚੇ ਨੇ, ਇਹਨਾਂ ਤੋਂ ਪੂਰੀ ਪੁੱਛ ਪੜਤਾਲ ਕੀਤੀ ਜਾਊਗੀ। ਕਿੰਨੇ ਲੰਬੇ ਸਮੇਂ ਤੋਂ ਜਿਹੜੇ ਕਿ ਉਹ ਅਮਰੀਕਾ ਵਿੱਚ ਰਹਿ ਰਹੇ ਸੀ, ਇਹਨਾਂ ਦਾ ਰਿਕਾਰਡ ਜਿਹੜਾ ਖੰਗਾਲਿਆ ਜਾਵੇਗਾ, ਇਹਨਾਂ ਦੀ ਜਿਹੜੀ ਆ ਡਾਕੂਮੈਂਟ ਜਿਹੜੇ ਕਾਗਜ਼ਾਤ ਚੈੱਕ ਕੀਤੇ ਜਾਣਗੇ ਵੀ ਕਿਸੇ ਤਰ੍ਹਾਂ ਦੇ ਇਹਨਾਂ ਦੇ ਖਿਲਾਫ ਕੋਈ ਕ੍ਰਿਮੀਨਲ ਰਿਕਾਰਡ ਜਿਹੜਾ ਉਹ ਨਾ ਹੋਵੇ।